ਬਹੁਤ ਆਰਾਮ ਨਾਲ। ਸਾਹਮਣੇ ਇੱਕ ਇਹ ਕਰਨਾ ਵੀ ਇਹ ਸਾਡੀ ਸੜਕ ਦਾ ਪਹਿਲਾਂ ਜ਼ਰੂਰ ਕਰੋ ਸਾਨੂੰ। ਆਹ ਪਿੰਡ ਜਿੰਨੇ ਖਲੋਤੇ ਨੇ, ਅਸੀਂ ਤੁਹਾਡੇ ਨਾਲ ਦਸ ਹਜ਼ਾਰ ਬੰਦਾ ਲੈ ਕੇ ਤੇ ਜਿੱਥੇ ਆਖੋਗੇ ਜਾਣ ਨੂੰ ਤਿਆਰ ਆ।
ਉਹ ਨਹੀਂ ਨਹੀਂ, ਕੋਈ ਆਪਣੀ ਡਿਊਟੀ ਆ,
ਆਹ ਸੜਕ ਸਾਡੀ ਪਹਿਲੇ ਨੰਬਰ ਤੇ, ਦੂ- ਇਹ ਚਲੋ ਬੰਨ ਤੇ ਤੁਹਾਂ ਤੇ ਬੰਨਣਾ, ਤੇ ਸੜਕ ਸਾਡੀ ਦਾ ਜ਼ਰੂਰ ਕਰੋ ਜੀ।
ਕੋਈ ਗੱਲ ਨਹੀਂ, ਕੋਈ ਇਹ ਵੀ ਕਰਦੇ, ਇਹ ਵੀ ਕਰ ਕਰ ਤੁਹਾਡੀ ਸਮੱਸਿਆ ਆਪਣੀ ਸਮੱਸਿਆ।
ਹਾਂਜੀ ਬਾਈ, ਬਿਲਕੁਲ। ਇਹ ਤੁਹਾਡੀ ਸਮੱਸਿਆ ਤੇ ਸਾਡੀ ਵੀ ਸਮੱਸਿਆ ਤੁਹਾਡੇ ਨਾਲ ਹੀ ਆ, ਤੇ ਇਲਾਕਾ ਤੁਹਾਡੇ ਨਾਲ ਬਿਲਕੁਲ।
ਮੈਨੂੰ ਸਵੇਰੇ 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 ਬੀਐਸਐਫ ਵਾਲਿਆਂ ਨਾਲ ਸੰਪਰਕ ਸਾਧ ਲੈਣ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ ਹੂੰ
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਕੀ ਹਾਲ ਹੈ ਜੀ? ਠੀਕ ਆ, ਹੋਰ ਠੀਕ ਆ, ਵਧੀਆ।
ਠੀਕ ਠਾਕ ਜੀ, ਵਧੀਆ ਜੀ।
ਕੀ ਹਾਲ ਹੈ? ਕਿੱਦਾਂ? ਆ
ਹਾਂ, ਲੰਘ
ਆ ਜਾਓ, ਆ ਜਾਓ। ਇੱਥੇ ਪਾਣੀ ਕਿੰਨਾ ਕੁ ਵੱਧ ਗਿਆ?
ਸਫੈਦੇ ਵੱਢ ਕੇ ਸੁੱਟ ਦਿੱਤੇ ਆ ਜੀ, ਆਹ ਕੱਟ ਸਫੈਦੇ ਢਾਈ ਜਾਂਦਾ ਜੀ।
ਹਾਂ ਹਾਂ, ਨਹੀਂ ਤੇ ਹਿਸਾਬ ਨਾਲ ਪਾਣੀ ਕਿੰਨਾ ਵੱਧ ਗਿਆ ਇੱਥੇ?
ਤਿੰਨ ਚਾਰ ਫੁੱਟ ਦਾ ਤਿੰਨ ਚਾਰ ਫੁੱਟ ਪਾਣੀ ਵੱਧ ਗਿਆ ਜੀ, ਤਿੰਨ ਚਾਰ ਫੁੱਟ ਪਾਣੀ ਵੱਧ ਗਿਆ।
ਤਿੰਨ ਚਾਰ ਫੁੱਟ। ਅੱਛਾ,
ਢਾਹ ਢਾਹ ਜੇ, ਆਹੋ, ਢਾਹ ਜੇ ਸਿੱਧੀ ਵੱਜਣ ਡਈ ਜੇ।
ਹੂੰ
ਤੇ ਇਹ ਤੁਸੀਂ ਏਦਾਂ ਕਰੋ ਵੀ ਇਹਦਾ ਗਾਂਹ
ਸਾਰਾ ਖਤਰਾ ਸਰ ਇਹੀ ਜੇ, ਇਹ
ਥੱਲਿਓਂ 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 ਜਿਹੜਾ
ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਗਾ ਹੈਗਾ।
ਦੋਨੇ ਪਿੰਡਾਂ ਨੂੰ ਇਹੀ ਜਾਂਦਾ ਜੀ।
ਤਾਰ ਹੁਣ ਤਾਰ ਦੇ ਕਰਕੇ ਥੱਲੋਂ
ਤਾਰ ਦੇ ਲਾਗੇ ਨਾ ਲੱਗੋ,
ਹਾਂਜੀ
ਤੇ ਇਹਦੇ ਵੱਢ ਛੜਿਆ ਨੇ।
ਤਾਰ ਤੇ ਕਰੰਟ ਨਾ ਹੋਵੇ, ਤਾਰ ਨਾਲ ਲੱਗ ਜਾਣਾ।
ਬੱਤੀ ਬੁੱਤੀ ਹੋਣੀ ਤਾਰ ਤੋਂ ਪਿੱਛੇ ਰਹੋ।
ਨਹੀਂ ਨਹੀਂ, ਤਾਰ ਨਹੀਂ ਗੀ।
ਇਸ ਵਕਤ ਤੇ ਨਹੀਂ ਹੈਗੀ, ਪਰ ਸਾਰੇ ਇਹਦੇ ਵਿੱਚ ਜਿਹੜਾ ਵਾ ਇੱਥੇ ਵੀ ਇੱਕ ਸਫੈਦਾ ਸੀਗਾ ਜਿਹੜਾ ਦੁਪਹਿਰੇ ਤਿੰਨ ਵਜੇ ਦੇ ਨਾਲ ਹੀ ਉਹ ਡਿੱਗ ਪਿਆ।
ਕਰੰਟ ਨਾ ਹੋਵੇ ਤਾਂ।
ਗੱਲ ਕੀ ਕੀ ਇਹਦੇ ਬਿਲਕੁਲ ਪਾਣੀ ਆਇਆ ਉਹਦਾ ਆਸਤੇ ਇਹਦੇ ਨਾਲ ਇਹਦੇ ਥੱਲੇ ਜੜ੍ਹਾਂ ਕੱਢ ਦਿੱਤੀਆਂ ਨੇ ਹਿਸਾਬ ਨਾਲ ਜੀ ਇਹਦੇ 'ਚ।
ਹੂੰ ਹੂੰ ਹੂੰ
ਤੇ ਆ ਜਿਹੜਾ ਅਗਲੇ ਪਾਸੇ ਡੂੰਘਾਈ ਹੈ ਤਿੰਨ ਚਾਰ ਫੁੱਟ ਦਾ ਇਹਦਾ ਨਿਵਾਨ ਜੇ ਅਗਲੇ ਪਾਸੇ ਨੂੰ, ਕਿਉਂਕਿ ਆਹ ਜਿਹੜੀ ਸਾਈਡ ਆ ਇਹ ਉੱਚੀ ਆ ਜੀ।
ਉਹ ਤੇ ਸਪੈਦੇ ਵੀ ਸੁੱਟਤੇ ਇਹਨੇ ਨਾਲ ਹੀ ਲੱਗਦੇ ਆ ਜਿਹੜੇ ਸੁ- ਤੁਸੀਂ ਤੇ ਸਪੈਦੇ ਸਾਰੇ ਡਿੱਗ ਪਏ ਨੇ।
ਆਹ ਇੱਥੇ ਇੱਥੇ ਵੀ ਡਿੱਗੇ ਨੇ,
ਤੇ ਆਹ ਆਹ ਤਾਰ ਜਿਹੜੀ ਹੈ ਨਾ, ਇਹ ਤਾਰ ਨਾ ਤੇ ਅਗਲੇ ਪਾਸੇ ਦੱਸਣ ਦਿੰਦੀ ਕੱਖ ਕੋਈ ਹੈ, ਇਹਦੇ ਥੱਲੋਂ ਖੋਖਲਾ ਕਰ ਛੜਿਆ ਸਾਰਾ ਹੀ।
ਤੇ ਇਹ ਮੰਤਰੀ ਸਾਹਿਬ ਸਿੱਧਾ ਜਾਣਾ ਉੱਥੇ ਪਿੰਡਾਂ 'ਚ।
ਤੇ ਅਸੀਂ ਕਹਿੰਦੇ ਵੀ
ਹੂੰ
ਪੈਰ ਵੱਢ ਤੇ ਥੱਲੋਂ।
ਤਾਰ ਦਾ ਕਰਕੇ ਤੇ ਇਹਦੇ ਪੱਥਰ ਦੀ ਲੇਅਰ ਲਵਾਓ ਜੇ ਸਾਡਾ ਇਲਾਕਾ ਬਚਾਉਣਾ ਜੇ। ਤੇ ਅਸੀਂ ਕਹਿੰਦੇ ਵੀ ਇਹ ਜ਼ਰੂਰ ਕਰਾਓ
ਇੱਕ ਇਹ ਲੱਗ ਜੇ, ਇੱਕ ਕਿਤੇ ਦਰਿਆ ਉਥੋਂ ਖਾਲੀ ਵੱਜੇ ਨਾ ਮੁੜ ਕੇ ਜੋ।
ਤਾਰ ਵਾਲਾ ਕੰਮ
ਹਾਂਜੀ ਹਾਂਜੀ
ਆ ਤਾਰ ਵਾਲਾ, ਤੇ ਇਹਦੇ ਥੱਲੋਂ ਸਾਰਾ ਖੋਖਲਾ।
ਹੈ ਇਹਨੂੰ, ਤਾਰ
ਅਸੀਂ ਤੇ ਡਰਦੇ ਨਹੀਂ ਗਾਂਹ ਗਏ ਸਵੇਰੇ।
ਨਹੀਂ ਨਹੀਂ, ਜਾਇਓ ਨਾ, ਕੋਈ ਨਹੀਂ, ਪਹਿਲਾਂ ਪਰਮਿਸ਼ਨ ਲੈ ਲੈਣ ਦਿਓ ਬੀਐਸਐਫ ਕੋਲੋਂ,
ਹਾਂਜੀ ਹਾਂ ਹਾਂਜੀ, ਬੀ ਐਸ ਐਫ, ਹਾਂਜੀ
ਹਾਂਜੀ ਹਾਂਜੀ।
ਤਾਂ ਆਪਾਂ ਪਰਮਿਸ਼ਨ ਲੈ ਕੇ ਫੇਰ ਇਹ ਕਰਾਂਗੇ, ਕਿਉਂਕਿ ਉੱਦਾਂ ਨਹੀਂ ਕਰਨਾ ਆਪਾਂ, ਕਿਉਂਕਿ ਬਾਰਡਰ ਦਾ ਮਾਮਲਾ ਤੇ ਕੰਡੇ ਵਾਲੀ ਤਾਰ ਆ,
ਹਾਂਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ ਹੈ।
ਤਾਰ ਨਾ ਨਾ ਮਗਰ ਲੱਗੀ
ਇਹਨੂੰ ਆਪਾਂ।
ਤਾਰ
ਵੇਖੀ ਭਰਾ ਨਾ
ਹਾਂ
ਦੇ ਬਾਬਾ ਜੀ ਇੱਧਰ ਰਹੋ ਤਾਰ ਤੋਂ।
ਲਾਈਟ।
ਹਾਂ ਬਾਬਾ ਜੀ, ਥੋੜਾ ਜਿਹਾ ਪਿੱਛੇ ਰਹੋ ਤਾਰ ਤੋਂ, ਇਹ ਚ ਕਰੰਟ ਵੀ ਹੁੰਦਾ ਰਾਤ। ਹਾਂ ਹਾਂ,
ਤੇ ਇੱਕ ਧਾਰੀਵਾਲ ਸਾਹਿਬ, ਤੁਹਾਡਾ ਤੇ ਇੰਨਾ ਦੇਣ ਨਹੀਂ ਦੇ ਸਕਦੀ ਦੁਨੀਆ ਵੀ ਤੁਸੀਂ ਅੱਧੀ ਰਾਤ ਆਏ ਜੇ,
ਨਹੀਂ ਨਹੀਂ ਨਹੀਂ
ਬਹੁਤ ਧੰਨਵਾਦ ਜੀ ਤੁਹਾਡਾ
ਤੇ ਇਹੋ ਜਿਹਾ ਨਾ ਸਾਨੂੰ ਮਿਨਿਸਟਰ ਜਾਂ ਮੰਤਰੀ ਜਾਂ ਕੋਈ ਵੀ ਸਾਨੂੰ ਮਿਲ ਨਹੀਂ ਸਕਦਾ ਆਦਮੀ। ਤੇ ਇਹ ਤੁਸੀਂ ਕਿਰਪਾ ਕਰੋ ਤੇ ਇਹ ਇਲਾਕੇ ਨੂੰ ਬਚਾ ਲਓ ਇਹਨਾਂ ਕਰਕੇ।
ਨਹੀਂ ਨਹੀਂ,
ਆ ਜਿਹੜਾ ਸਿੱਧਾ ਉਹ ਉੱਥੋਂ ਇੱਧਰ ਨੂੰ ਕਰਕੇ ਤੇ ਇੱਕ ਨੋਚ ਬਣਾ ਦਿਓ ਸਾਡੀ ਸਿੱਧੀ।
ਬਾਬਾ ਜੀ।
ਕੋਈ ਨਹੀਂ
ਬਾਬਾ ਜੀ ਬੋਲੋ
ਹਾਂਜੀ ਆ
ਕੋਈ ਨਹੀਂ ਕੋਈ ਨਹੀਂ।
ਬੋਲ।
ਜੇ ਪਹਿਲਾਂ ਨਾ ਮੈਨੂੰ ਤੁਸੀਂ ਵੇਖੋ, ਆਪਾਂ ਮਤਲਬ ਰਾਤ ਦੇ ਵੇਖੋ ਅੱਠ ਤੋਂ ਵੀ ਮੇਰੇ ਖਿਆਲ ਉੱਤੇ ਟਾਈਮ ਹੋ
ਹਾਂ
ਹਾਂਜੀ, ਜ਼ਿਆਦਾ ਹੋ ਗਿਆ ਜੀ।
ਗਿਆ, ਜ਼ਿਆਦਾ ਟਾਈਮ ਹੋ ਗਿਆ।
ਹਾਂਜੀ।
ਹਾਂਜੀ
ਹਾਂਜੀ,
ਆਪਾਂ ਸਾਰੇ ਜਾਣੇ ਕਿੰਨੇ ਹਨੇਰੇ ਦੇ ਵਿੱਚ ਆਏ ਹਾਂ।
ਨੇਰੇ ਦੇ ਵਿੱਚ।
ਹਾਂਜੀ, ਸਾਢੇ ਅੱਠ ਹੀ ਹੋ ਚੱਲੇ ਜੀ।
ਔਰ ਇਹ ਧੰਨ ਪ੍ਰਕਾਸ਼ ਚੌਂਕੀ ਹੈ ਸਿੰਘੋ ਕੇ ਪਿੰਡ ਵਾਲੀ, ਸਮਝਦੇ ਕਿ ਗੱਲ?
ਹਾਂਜੀ ਹਾਂਜੀ, ਉਹੀ ਜੀ।
ਇੱਥੋਂ ਢਾਹ ਲੱਗ ਰਹੀ ਹੈ। ਆਪਣੀ ਪ੍ਰੋਬਲਮ ਇਹ ਆ ਕਿ ਕੰਡਿਆਂ ਵਾਲੀ ਤਾਰ ਆ ਗਾੜੀ ਜਿਹੜੀ ਬਾਰਡਰ ਦੇ ਉੱਤੇ ਲੱਗੀ ਆ।
ਹਾਂਜੀ ਹਾਂਜੀ।
ਤੇ ਇਹ
ਸਰ, ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਕੋਈ ਵੀ ਹੋਰ ਕੋਈ ਵੀ ਮੰਤਰੀ ਹੁੰਦਾ, ਸਾਨੂੰ ਪਤਾ ਸੀ ਉਹਨਾਂ ਇੱਥੋਂ ਤੱਕ ਪਹੁੰਚ ਨਹੀਂ ਕਰਨੀ। ਸਾਨੂੰ ਵੀ ਸਾ- ਸਾਨੂੰ ਤੁਹਾਡੇ ਤੇ ਮਾਣ ਸੀਗਾ, ਤੁਹਾਂ ਸਾਨੂੰ ਮੈਸੇਜ ਦਿੱਤਾ ਵੀ ਅਸੀਂ ਉੱਥੇ ਪਹੁੰਚਣਾ ਹੀ ਪਹੁੰਚਣਾ।
ਨਹੀਂ ਨਹੀਂ ਕੋਈ ਨਹੀਂ
ਤੇ ਬਹੁਤ ਜ਼ਿਆਦਾ ਜਿਹੜਾ ਗੱਲ ਕੀ ਕਿ ਆ ਸਵੇਰ ਤੋਂ ਅਸੀਂ ਰੱਖ ਕੇ ਨਾ ਇੱਥੇ ਪਰੇਸ਼ਾਨ ਸੀਗੇ, ਤੇ ਚਲੋ ਮ- ਤੁਸਾਂ ਇੰਨੀ ਕੀਤੀ ਆ ਵੀ ਸਾਡੇ ਕੋਲ ਆ ਮਿੱਟੀ ਮਾਟੀ ਪਹੁੰਚਾਈ ਆ, ਤੇ ਇੰਨੇ ਨਾਲ ਸਾਡਾ ਥੋੜਾ ਜਿਹਾ ਸਾਰੇ ਜਿੰਨੇ ਪਿੰਡਾਂ ਵਾਲੇ ਸੀਗੇ ਉਹਨਾਂ ਦਾ
ਨਹੀਂ ਨਹੀਂ ਹੂੰ ਹੂੰ ਨਹੀਂ ਨਹੀਂ
ਐਸਡੀਐਮ ਸਾਹਿਬ ਨੇ ਪਿੱਛੋਂ
ਨਹੀਂ
ਯਕੀਨ ਵੱਧ ਗਿਆ
ਬੰਦ
ਨਹੀਂ ਸਵੇਰੇ
ਥੋੜਾ ਜਿਹਾ
ਕਰਾ ਕੇ ਨਾ ਜੀ ਕੰਮ।
ਐਸਡੀਐਮ ਸਾਹਿਬ ਨੂੰ ਤੇ ਸਵੇਰ ਤੱਕ ਕਰ।
ਤੇ ਮਿੱਟੀ ਦਾ ਵੀ ਸਰ ਵੇਖੋ, ਜੇ ਆਪਾਂ ਇੱਥੋਂ ਦੋ ਚਾਰ ਬੋਰੀਆਂ ਦਾ ਸੌ ਬੋਰੀ ਬੰਨ ਵੀ ਲੈਨੇ ਆ ਤੇ ਇਹ ਤੋਂ ਪਾਰ ਕਿੱਦਾਂ ਖੜਨੀ ਹੈ?
ਤੇ। ਹਾਂਜੀ
ਉਹ ਕਹਿੰਦੇ ਜੇਸੀਬੀ ਨਾਲ ਪਾਰ ਖੜੋ, ਤੇ ਜੇਸੀਬੀ ਨਾਲ ਪਾਰ ਖੜ ਕੇ ਤੇ ਕੀ ਲੱਗ
ਨਹੀਂ ਨਹੀਂ ਨਹੀਂ
ਟਿਕਾਣੇ ਗਈ ਨਾ, ਟਿਕਾਣੇ ਗਈ ਨਾ।
ਸਕਦਾ ਜੀ? ਕੋਈ ਟਿਕਾਣੇ ਨਾ ਗਈ ਜੀ।
ਨਹੀਂ ਕੋਈ ਨਹੀਂ,
ਇੱਕ
ਹਾਂਜੀ ਹਾਂਜੀ, ਇਹ ਟਾਈ ਅਪ ਕਰੋ
ਆਪਾਂ ਮਤਲਬ ਬੀਐਸਐਫ ਵਾਲਿਆਂ ਨਾਲ ਮੈਂ ਕਰਦਾ ਗੱਲ ਕਰਦਾ
ਹਾਂਜੀ
ਇਹਨਾਂ ਨਾਲ।
ਰਾਤ ਨਾਲ, ਮੈਂ ਰਾਤ ਨੂੰ ਕਰੂੰਗਾ, ਹੁਣੇ ਕਰਦਾ ਉਹਨਾਂ ਨਾਲ।
ਹਾਂ ਹਾਂਜੀ ਹਾਂਜੀ
ਇੱਥੋਂ ਰੇਂਜ ਚੋਂ ਬਾਹਰ ਨਿਕਲ ਕੇ ਇੱਥੇ ਫੋਨ ਨਹੀਂ ਚੱਲਦਾ, ਮੈਂ ਉਹਨਾਂ ਨਾਲ ਗੱਲ ਕਰਦਾ।
ਸਵੇਰੇ।
ਹਾਂਜੀ
ਸਵੇਰ ਤੱਕ ਆਪਾਂ ਉਹਨਾਂ ਨਾਲ ਗੱਲ ਕਰਕੇ ਮੈਂ ਸਵੇਰੇ ਜਿਹੜਾ ਡੀਆਈਜੀ ਸਾਹਿਬ ਹੈ ਉਹਨਾਂ ਨੂੰ ਇੱਥੇ ਸੱਦਦਾ, ਮੈਂ ਵੀ ਆਉਂਗਾ, ਉਹਨਾਂ ਨੂੰ ਸੱਦਦੇ ਆਪਾਂ ਬੀਐਸਐਫ ਵਾਲਿਆਂ ਨੂੰ
ਹਾਂਜੀ
ਠੀਕ ਹੈ।
ਵੀ ਤੁਸੀਂ ਇਹਦਾ ਮਤਲਬ ਬਾਕੀ ਕੰਮ ਅਸੀਂ ਕਰ ਲਾਂਗੇ, ਮਿੱਟੀ ਵੀ ਆ ਗਈ ਆ, ਤੋੜੇ ਵੀ ਆ ਗਏ, ਸਭ ਕੁਝ ਆ ਗਿਆ,
ਹਾਂਜੀ।
ਹਾਂਜੀ।
ਬਿਲਕੁਲ।
ਬਾਕੀ ਕੰਮ ਤਾਂ ਹੋ ਜਾਊਗਾ, ਪਰ ਜਿੰਨੇ ਚਿਰ ਤੱਕ ਆਹ ਤਾਰ ਪਾਸੇ ਨਾ ਹੋਈ
ਨਾ
ਹਾਂਜੀ ਹਾਂਜੀ
ਉਹਨਾਂ ਚਿਰ ਤੱਕ ਸਰ ਕੁਝ ਨਹੀਂ ਹੋ ਸਕਦਾ।
ਇਸ ਤਰੀਕੇ ਨਾਲ ਨਹੀਂ ਲੱਗ ਸਕਦਾ
ਕੁਛ ਨਹੀਂ ਹੁੰਦਾ।
ਇਹ ਸਰ ਉਹ
ਇਹਨੂੰ
ਜੀ ਪੱਥਰ।
ਤੇ ਗੇਟ ਹੈਗਾ ਇੱਕ।
ਆਪਾਂ ਨਾ ਨਾ ਇਹਨੂੰ ਆਪਾਂ ਤੋੜ ਸਕਦੇ ਹਾਂ, ਕੁਝ ਨਹੀਂ ਕਰ ਸਕਦੇ, ਸਮਝਦੇ ਕਿ ਨਹੀਂ ਗੱਲ?
ਹਾਂਜੀ।
ਹਾਂਜੀ
ਇਸ ਕਰਕੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ, ਮੈਂ ਤਾਂ ਹੀ ਇਸ ਵੇਲੇ ਆਇਆ, ਮੈਂ ਤੁਹਾਡੇ ਨਾਲ ਆ।
ਹਾਂਜੀ,
ਆਪਾਂ ਇਹਦਾ ਕਰਦੇ ਹਾਂ, ਪ੍ਰਬੰਧ ਕਰਦੇ ਹਾਂ, ਕੋਈ ਨਹੀਂ, ਕੋਸ਼ਿਸ਼ ਕਰਦੇ ਹਾਂ।
ਬਿਲਕੁਲ, Thank you.
ਬਸ ਜਿਹੜਾ ਵੀ ਕੋਈ ਬੰਦਾ ਆਪਣਾ ਅੱਗੇ ਜੇ ਕੋਈ ਗਿਆ ਗਿਆ, ਸਭ ਨੂੰ ਕਹੋ ਯਾਰ ਪਿੱਛੇ ਆ ਜਾਓ, ਪਾਣੀ ਫੇਰ ਆ।
ਹਾਂ, ਨਹੀਂ,
ਨਹੀਂ, ਅੱਗੇ ਕੋਈ ਨਹੀਂ ਗਿਆ।
ਹਾਂ ਆਹੋ, ਆਪਾਂ ਨੂੰ ਮਤਲਬ ਸੱਤ ਤਰੀਕ
ਬੀਐਸਐਫ ਵਾਲਾ ਨਹੀਂ ਕੋਈ ਜਾਣ ਦਿੰਦਾ ਬੀ ਐਸ ਸਵੇਰੇ।
ਬੰਦ ਕਰਤਾ ਜੀ ਉਹਨਾਂ ਨੇ।
ਤੱਕ ਆਪਾਂ ਨੂੰ ਖਤਰਾ, ਸੱਤ ਤਰੀਕ ਤੱਕ
ਹਾਂਜੀ,
ਹਾਂਜੀ,
ਆਇਆ ਕਿ ਚਾਰ ਤੋਂ ਸੱਤ ਤੱਕ ਬਾਰਿਸ਼ ਹੋਣੀ ਆ ਬਹੁਤ ਜ਼ਿਆਦਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆ ਜਾ, ਮੈਂ ਚਲਾਉਣਾ ਸੀਗਾ, ਚਲਾ ਤੂੰ ਹੀ।
ਹੋਰ ਆਣਾ ਯਾਰ ਸਾਹਮਣੇ ਇੱਕ ਇੱਕ ਕਰਨਾ ਵੀ ਇਹ ਸਾਡੀ ਸੜਕ ਦਾ ਪਹਿਲਾਂ ਜ਼ਰੂਰ ਕਰੋ ਸਾਨੂੰ। ਆਹ ਪਿੰਡ ਜਿੰਨੇ ਖਲੋਤੇ ਨੇ, ਅਸੀਂ ਤੁਹਾਡੇ ਨਾਲ ਦਸ ਹਜ਼ਾਰ ਬੰਦਾ ਲੈ ਕੇ ਤੇ ਜਿੱਥੇ ਆਖੋਗੇ ਜਾਣ ਨੂੰ ਤਿਆਰ ਆ।
ਉਹ ਨਹੀਂ ਨਹੀਂ, ਕੋਈ ਨੀ, ਆਪਣੀ ਡਿਊਟੀ ਆ,
ਆਹ ਸੜਕ ਸਾਡੀ ਪਹਿਲੇ ਨੰਬਰ ਤੇ, ਦੂ- ਇਹ ਚਲੋ ਬੰਨ ਤੇ ਤੁਹਾਂ ਤੇ ਬੰਨਣਾ, ਇਹ ਸੜਕ ਸਾਡੀ ਦਾ ਜ਼ਰੂਰ ਕਰੋ ਜੀ।
ਕੋਈ ਗੱਲ ਨਹੀਂ, ਕੋਈ ਇਹ ਵੀ ਕਰਦੇ, ਇਹ ਵੀ ਕਰਦੇ, ਕਰ ਤੁਹਾਡੀ ਸਮੱਸਿਆ ਆਪਣੀ ਸਮੱਸਿਆ।
ਹਾਂਜੀ, ਬਿਲਕੁਲ, ਇਹ ਤੁਹਾਡੀ ਸਮੱਸਿਆ ਤੇ ਸਾਡੀ ਵੀ ਸਮੱਸਿਆ ਤੁਹਾਡੇ ਨਾਲ ਹੀ ਆ, ਇਹ ਇਲਾਕਾ ਤੁਹਾਡੇ ਨਾਲ ਬਿਲਕੁਲ।
ਮੈਨੂੰ ਸਵੇਰੇ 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 ਬੀਐਸਐਫ ਵਾਲਿਆਂ ਨਾਲ ਸੰਪਰਕ ਸਾਧ ਲੈਣ ਦੋ।
ਹਾਂਜੀ ਹਾਂਜੀ, ਠੀਕ ਹੈ।
ਹੂੰ ਹੂੰ
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਠੀਕ ਠਾਕ ਹੋ?
ਠੀਕ ਠਾਕ ਜੀ, ਵਧੀਆ।
ਠੀਕ ਠਾਕ, ਵਧੀਆ। ਕੀ ਹਾਲ ਹੈ? ਕਿੱਦਾਂ ਆ?
ਹਾਂ, ਲੰਘ ਜਾ।
ਆ ਜਾਓ, ਆ ਜਾਓ।
ਯਾਰ ਯਾਰ।
ਇੱਥੇ ਪਾਣੀ ਕਿੰਨਾ ਕੁ ਵੱਧ ਗਿਆ?
ਆ ਵੇਖੋ ਸਰ, ਇੱਥੇ ਸੱਟ ਸਫੈਦੇ ਢਾਈ ਜਾਂਦਾ ਜੀ।
ਹਾਂ ਹਾਂ ਨਹੀਂ, ਤੇ ਹਿਸਾਬ ਨਾਲ ਪਾਣੀ ਕਿੰਨਾ ਵੱਧ ਗਿਆ ਇੱਥੇ?
ਤਿੰਨ ਚਾਰ ਫੁੱਟ ਦਾ ਤਿੰਨ ਚਾਰ ਫੁੱਟ ਪਾਣੀ ਵੱਧ ਗਿਆ ਜੀ, ਤਿੰਨ ਚਾਰ ਫੁੱਟ ਪਾਣੀ ਵੱਧ ਗਿਆ।
ਤਿੰਨ ਚਾਰ ਫੁੱਟ। ਅੱਛਾ।
ਢਾਹ ਢਾਹ ਜੇ, ਆਹੋ ਢਾਹ ਜੇ, ਸਿੱਧੀ ਵੱਜਣ ਡਈ ਜੇ।
ਹੂੰ
ਤੇ ਇਹ ਤੁਸੀਂ ਏਦਾਂ ਕਰੋ ਵੀ ਇਹਦਾ ਗਾਂਹ
ਸਾਰਾ ਖਤਰਾ ਸਰ ਇਹੀ ਜੇ, ਇਹ
ਥੱਲਿਓਂ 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 ਜਿਹੜਾ
ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਗਾ ਹੋਣਾ।
ਦੋਨੇ ਪਿੰਡਾਂ ਨੂੰ ਇਹੀ
ਤਾਰ
ਤਾਰ
ਜਾਂਦਾ ਜੀ।
ਹੁਣ ਤਾਰ ਦੇ ਕਰਕੇ ਥੱਲੋਂ
ਦੇ ਲਾਗੇ ਨਾ ਲੱਗੋ,
ਹਾਂਜੀ,
ਤੇ ਇਹਦੇ ਵੱਢ ਛੜਿਆ ਨੇ।
ਤਾਰ ਤੇ ਕਰੰਟ ਨਾ ਹੋਵੇ, ਤਾਰ ਦੇ ਲਾਗੇ ਨਾ।
ਬੱਤੀ ਬੁੱਤੀ ਹੋਣੀ ਤਾਰ ਤੋਂ ਪਿੱਛੇ ਰਹਿਓ।
ਇਸ ਵਕਤ ਤੇ ਨਹੀਂ ਹੈਗੀ, ਪਰ ਸਾਰੇ ਇਹਦੇ ਵਿੱਚ ਜਿਹੜਾ ਵਾ ਇੱਥੇ ਵੀ ਇੱਕ ਸਫੈਦਾ ਸੀਗਾ ਜਿਹੜਾ ਦੁਪਹਿਰੇ ਤਿੰਨ ਵਜੇ ਦੇ ਨਾਲ ਹੀ ਉਹ ਡਿੱਗ ਪਿਆ।
ਨਹੀਂ ਨਹੀਂ, ਤਾਰ ਨਹੀਂ ਜੀ। ਹਾਂ, ਕਰੰਟ ਨਾ ਹੋਵੇ ਤਾਂ।
ਗੱਲ ਕੀ ਕੀ ਇਹਦੇ ਬਿਲਕੁਲ ਪਾਣੀ ਆਇਆ ਉਹਦਾ ਆਸਤੇ ਇਹਦੇ ਨਾਲ ਇਹਦੇ ਥੱਲਿਓ ਜੜਾਂ ਕੱਢ ਦਿੱਤੀਆਂ ਨੇ ਹਿਸਾਬ ਨਾਲ ਜੀ ਇਹਦੇ 'ਚ।
ਹੂੰ ਹੂੰ ਹੂੰ
ਤੇ ਆ ਜਿਹੜਾ ਅਗਲੇ ਪਾਸੇ ਡੂੰਘਾਈ ਹੈ ਤਿੰਨ ਚਾਰ ਫੁੱਟ ਦਾ ਇਹਦਾ ਨਿਵਾਨ ਜੇ ਅਗਲੇ ਪਾਸੇ ਨੂੰ, ਕਿਉਂਕਿ ਆਹ ਜਿਹੜੀ ਸਾਈਡ ਆ ਇਹ ਉੱਚੀ ਆ ਜੀ।
ਉਹ ਤੇ ਸਪੈਦੇ ਵੀ ਸੁੱਟ ਤੇ ਇਹਨੇ ਨਾਲ ਹੀ ਲੱਗਦੇ ਆ ਜਿਹੜੇ ਤੁਸੀਂ ਤੇ ਸਪੈਦੇ ਸਾਰੇ ਡਿੱਗ ਪਏ ਨੇ।
ਆਹ ਇੱਥੇ ਇੱਥੇ ਵੀ ਡਿੱਗੇ ਨੇ,
ਤੇ ਆਹ ਆਹ ਤਾਰ ਜਿਹੜੀ ਹੈ ਨਾ, ਇਹ ਤਾਰ ਨਾ ਤੇ ਅਗਲੇ ਪਾਸੇ ਦੱਸਣ ਦਿੰਦੀ ਕੱਖ ਕੋਈ ਹੈ, ਇਹਦੇ ਥੱਲੋਂ ਖੋਖਲਾ ਕਰ ਛੜਿਆ ਸਾਰਾ ਹੀ।
ਤੇ ਇਹ ਮੰਤਰੀ ਸਾਹਿਬ ਸਿੱਧਾ ਜਾਣਾ ਉੱਥੇ ਪਿੰਡਾਂ 'ਚ।
ਤੇ ਅਸੀਂ ਕਹਿੰਦੇ ਵੀ ਤਾਰ ਦਾ
ਹੂੰ
ਪੈਰ ਵੜ ਤੇ ਥੱਲੋਂ।
ਕਰਕੇ ਤੇ ਇਹਦੇ ਪੱਥਰ ਦੀ ਲੇਅਰ ਲਵਾਓ ਜੇ ਸਾਡਾ ਇਲਾਕਾ ਬਚਾਉਣਾ ਜੇ। ਤੇ ਅਸੀਂ ਕਹਿੰਦੇ ਵੀ ਇਹ ਜ਼ਰੂਰ ਕਰਾਓ
ਇੱਕ ਇਹ ਲੱਗ ਜੇ, ਇੱਕ ਕਿਤੇ ਦਰਿਆ ਉਥੋਂ ਖਾਲੀ ਵਾਜੇ ਨਾ ਮੁੜ ਕੇ ਜੋ।
ਤਾਰ ਵਾਲਾ ਕੰਮ ਹੈ ਇਹਨੂੰ, ਤਾਰ
ਹਾਂਜੀ ਹਾਂਜੀ
ਤਾਰ ਵਾਲਾ, ਤੇ ਇਹਦੇ ਥੱਲੋਂ ਸਾਰਾ ਖੋਖਲਾ, ਅਸੀਂ ਤੇ ਡਰਦੇ ਨਹੀਂ ਗਾਂਹ ਗਏ ਸਵੇਰੇ।
ਕੋਈ ਨਹੀਂ। ਨਹੀਂ ਜਾਇਓ ਨਾ, ਕੋਈ ਨਹੀਂ, ਪਹਿਲਾਂ ਪਰਮਿਸ਼ਨ ਲੈ ਲੈਣ ਦੋ ਬੀਐਸਐਫ ਕੋਲੋਂ,
ਹਾਂਜੀ ਹਾਂ ਹਾਂਜੀ, ਬੀਐਸਐਫ, ਹਾਂਜੀ
ਹਾਂਜੀ ਹਾਂਜੀ।
ਤਾਂ ਆਪਾਂ ਪਰਮਿਸ਼ਨ ਲੈ ਕੇ ਫੇਰ ਇਹ ਕਰਾਂਗੇ, ਕਿਉਂਕਿ ਉੱਦਾਂ ਨਹੀਂ ਕਰਨਾ ਆਪਾਂ, ਕਿਉਂਕਿ ਬਾਰਡਰ ਦਾ ਮਾਮਲਾ ਤੇ ਕੰਡੇ ਵਾਲੀ ਤਾਰ ਆ,
ਹਾਂਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ
ਤਾਰ ਨਾ ਨਾ ਮਗਰ ਲੱਗੀ
ਇਹਨੂੰ ਆਪਾਂ।
ਤਾਰ
ਵੇਖੀ ਭਰਾ ਨਾ
ਹਾਂ
ਦੇ ਬਾਬਾ ਜੀ ਇੱਧਰ ਰਹੋ ਤਾਰ ਤੋਂ।
ਲਾਈਟ।
ਹਾਂ ਬਾਬਾ ਜੀ, ਥੋੜਾ ਜਿਹਾ ਪਿੱਛੇ ਰਹੋ ਤਾਰ ਤੋਂ, ਇਹ ਚ ਕਰੰਟ ਵੀ ਹੁੰਦਾ ਰਾਤ।
ਛੱਡੀਆਂ।
ਹਾਂ ਹਾਂ
ਤੇ ਇੱਕ ਧਾਰੀਵਾਲ ਸਾਹਿਬ ਤੁਹਾਡਾ ਇਹਦੇ ਇੰਨਾ ਦੇਣ ਨਹੀਂ ਦੇ ਸਕਦੀ ਦੁਨੀਆ ਵੀ ਤੁਸੀਂ ਅੱਧੀ ਰਾਤ ਆਏ ਜੇ।
ਨਹੀਂ ਨਹੀਂ ਨਹੀਂ
ਬਹੁਤ ਧੰਨਵਾਦ ਜੀ ਤੁਹਾਡਾ
ਤੇ ਇਹੋ ਜਿਹਾ ਨਾ ਸਾਨੂੰ ਮਿਨਿਸਟਰ ਜਾਂ ਮੰਤਰੀ ਜਾਂ ਕੋਈ ਵੀ ਸਾਨੂੰ ਮਿਲ ਨਹੀਂ ਸਕਦਾ ਆਦਮੀ। ਤੇ ਇਹ ਤੁਸੀਂ ਕਿਰਪਾ ਕਰੋ ਤੇ ਇਹ ਇਲਾਕੇ ਨੂੰ ਬਚਾ ਲਓ ਇਹਨਾਂ ਕਰਕੇ।
ਨਹੀਂ ਨਹੀਂ
ਆ ਜਿਹੜਾ ਸਿੱਧਾ ਉਹ ਉੱਥੋਂ ਇੱਧਰ ਨੂੰ ਕਰਕੇ ਤੇ ਇੱਕ ਨੋਚ ਬਣਾ ਦਿਓ ਸਾਡੀ ਸਿੱਧੀ।
ਬਾਬਾ ਜੀ।
ਕੋਈ ਨਹੀਂ
ਬਾਬਾ ਜੀ ਬੋਲੋ
ਹਾਂਜੀ
ਕੋਈ
ਇਹ ਨਾ ਥੋੜਾ ਦੂਰ ਹੀ।
ਹਾਂ
ਬੋਲ।
ਨਹੀਂ ਕੋਈ ਨਹੀਂ। ਜੇ ਪਹਿਲਾਂ ਨਾ ਮੈਨੂੰ ਤੁਸੀਂ ਵੇਖੋ, ਆਪਾਂ ਮਤਲਬ ਰਾਤ ਦੇ ਵੇਖੋ ਅੱਠ ਤੋਂ ਵਿੱਚ ਮੇਰੇ ਖਿਆਲ ਉੱਤੇ ਟਾਈਮ ਹੋ
ਹਾਂ
ਹਾਂਜੀ, ਜ਼ਿਆਦਾ ਹੋ ਗਿਆ ਜੀ।
ਗਿਆ, ਜ਼ਿਆਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ,
ਹਾਂਜੀ
ਆਪਾਂ ਸਾਰੇ ਜਾਣੇ ਕਿੰਨੇ ਹਨੇਰੇ ਦੇ ਵਿੱਚ ਆਏ ਹਾਂ।
ਨੇਰੇ ਦੇ ਵਿੱਚ।
ਹਾਂਜੀ, ਸਾਢੇ ਅੱਠ ਹੀ ਹੋ ਚੱਲੇ
ਔਰ ਇਹ ਧੰਨ ਪ੍ਰਕਾਸ਼ ਚੌਂਕੀ ਹੈ ਸਿੰਘੋ ਕੇ ਪਿੰਡ ਵਾਲੀ, ਸਮਝਦੇ ਕਿ ਦੀ ਗੱਲ?
ਹਾਂਜੀ ਹਾਂਜੀ ਉਹੀ
ਇੱਥੋਂ ਢਾਹ ਲੱਗ ਰਹੀ ਹੈ। ਆਪਣੀ ਪ੍ਰੋਬਲਮ ਇਹ ਆ ਕਿ ਕੰਡਿਆਂ ਵਾਲੀ ਤਾਰ ਆ ਗਾੜੀ ਜਿਹੜੀ ਬਾਰਡਰ ਦੇ ਉੱਤੇ ਲੱਗੀ ਆ।
ਹਾਂਜੀ ਹਾਂਜੀ।
ਤੇ ਇਹ
ਸਰ। ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਕੋਈ ਵੀ ਹੋਰ ਕੋਈ ਵੀ ਮੰਤਰੀ ਹੁੰਦਾ, ਸਾਨੂੰ ਪਤਾ ਸੀ ਉਹਨਾਂ ਇੱਥੋਂ ਤੱਕ ਪਹੁੰਚ ਨਹੀਂ ਕਰਨੀ। ਸਾਨੂੰ ਵੀ ਸਾਨੂੰ ਤੁਹਾਡੇ ਤੇ ਮਾਣ ਸੀਗਾ, ਤੁਹਾਂ ਸਾਨੂੰ ਮੈਸੇਜ ਦਿੱਤਾ ਵੀ ਅਸੀਂ ਉੱਥੇ ਪਹੁੰਚਣਾ ਹੀ ਪਹੁੰਚਣਾ।
ਨਹੀਂ ਨਹੀਂ ਕੋਈ ਨਹੀਂ
ਤੇ ਬਹੁਤ ਜ਼ਿਆਦਾ ਜਿਹੜਾ ਗੱਲ ਕੀ ਕਿ ਆ ਸਵੇਰ ਤੋਂ ਅਸੀਂ ਰੱਖ ਕੇ ਨਾ ਇੱਥੇ ਪਰੇਸ਼ਾਨ ਸੀਗੇ, ਤੇ ਚਲੋ ਤੁਸਾਂ ਇੰਨੀ ਕੀਤੀ ਆ ਵੀ ਸਾਡੇ ਕੋਲ ਆ ਮਿੱਟੀ ਮਾਟੀ ਪਹੁੰਚਾਈ ਆ, ਤੇ ਇੰਨੇ ਨਾਲ ਸਾਡਾ ਥੋੜਾ ਜਿਹਾ ਸਾਰੇ ਜਿੰਨੇ ਪਿੰਡਾਂ ਵਾਲੇ ਸੀਗੇ ਉਹਨਾਂ ਦਾ
ਨਹੀਂ ਨਹੀਂ ਹੂੰ ਹੂੰ ਨਹੀਂ ਨਹੀਂ
ਐਸਡੀਐਮ ਸਾਹਿਬ ਨੇ ਪਿੱਛੋਂ
ਨਹੀਂ
ਯਕੀਨ ਵੱਧ
ਬੰਦ ਕਰਾ ਦੇਣਾ ਜੀ
ਨਹੀਂ ਸਵੇਰੇ
ਤੇ
ਗਿਆ ਥੋੜਾ ਜਿਹਾ
ਕੰਮ।
ਮਿੱਟੀ
ਹੌਸਲਾ
ਐਸਡੀਐਮ ਸਾਹਿਬ ਨੂੰ ਤੇ ਸਵੇਰ ਤੱਕ।
ਦਾ ਵੀ ਸਰ ਵੇਖੋ, ਜੇ ਆਪਾਂ ਇੱਥੋਂ ਦੋ ਚਾਰ ਬੋਰੀਆਂ ਦਾ ਸੌ ਬੋਰੀ ਬੰਨ ਵੀ ਲੈਨੇ ਆ ਤੇ ਇਹ ਤੋਂ ਪਾਰ ਕਿੱਦਾਂ ਖੜਨੀ ਹੈ?
ਤੇ ਹਾਂਜੀ
ਉਹ ਕਹਿੰਦੇ ਜੇਸੀਬੀ ਨਾਲ ਪਾਰ ਖੜੋ, ਤੇ ਜੇਸੀਬੀ ਨਾਲ ਪਾਰ ਖੜ ਕੇ ਇੱਥੇ ਕੀ ਲੱਗ
ਨਹੀਂ ਨਹੀਂ ਨਹੀਂ
ਟਿਕਾਣੇ ਗਏ ਨਾ, ਟਿਕਾਣੇ ਗਏ ਨਾ।
ਸਕਦਾ ਜੀ? ਕੋਈ ਟਿਕਾਣੇ ਨਾ ਗਈ ਜੀ।
ਨਹੀਂ ਕੋਈ ਨਹੀਂ,
ਇੱਕ
ਹਾਂਜੀ ਹਾਂਜੀ, ਇਹ ਟਾਈ ਅਪ ਕਰੋ ਇਹਨਾਂ
ਆਪਾਂ ਮਤਲਬ ਬੀਐਸਐਫ ਵਾਲਿਆਂ ਨਾਲ ਮੈਂ ਕਰਦਾ ਗੱਲ ਕਰਦਾ
ਹਾਂਜੀ ਸਰ,
ਨਾਲ।
ਰਾਤ ਨਾਲ, ਮੈਂ ਰਾਤ ਨੂੰ ਕਰੂੰਗਾ, ਹੁਣੇ ਕਰਦਾ ਉਹਨਾਂ ਨਾਲ।
ਹਾਂ ਹਾਂਜੀ ਹਾਂਜੀ
ਇੱਥੋਂ ਰੇਂਜ ਚੋਂ ਬਾਹਰ ਨਿਕਲ ਕੇ ਇੱਥੇ ਫੋਨ ਨਹੀਂ ਚੱਲਦਾ, ਮੈਂ ਉਹਨਾਂ ਨਾਲ ਗੱਲ ਕਰਦਾ।
ਸਵੇਰੇ
ਹਾਂਜੀ
ਸਵੇਰ ਤੱਕ ਆਪਾਂ ਉਹਨਾਂ ਨਾਲ ਗੱਲ ਕਰਕੇ ਮੈਂ ਸਵੇਰੇ ਜਿਹੜਾ ਡੀਆਈਜੀ ਸਾਹਿਬ ਹੈ ਉਹਨਾਂ ਨੂੰ ਇੱਥੇ ਸੱਦਦਾ, ਮੈਂ ਵੀ ਆਉਂਗਾ, ਉਹਨਾਂ ਨੂੰ ਸੱਦਦੇ ਆਪਾਂ ਬੀਐਸਐਫ ਵਾਲਿਆਂ ਨੂੰ
ਹਾਂਜੀ ਹਾਂਜੀ
ਠੀਕ ਹੈ।
ਵੀ ਤੁਸੀਂ ਇਹਦਾ ਮਤਲਬ ਬਾਕੀ ਕੰਮ ਅਸੀਂ ਕਰ ਲਾਂਗੇ। ਮਿੱਟੀ ਵੀ ਆ ਗਈ ਆ, ਤੋੜੇ ਵੀ ਆ ਗਏ, ਸਭ ਕੁਝ ਆ ਗਿਆ,
ਹਾਂਜੀ।
ਬਿਲਕੁਲ।
ਬਾਕੀ ਕੰਮ ਤਾਂ ਹੋ ਜਾਊਗਾ, ਪਰ ਜਿੰਨੇ ਚਿਰ ਤੱਕ ਆਹ ਤਾਰ ਪਾਸੇ ਨਾ ਹੋਈ,
ਨਾ
ਹਾਂਜੀ ਹਾਂਜੀ।
ਓਨਾ ਚਿਰ ਤੱਕ ਸਰ ਕੁਝ ਨਹੀਂ ਹੋ ਸਕਦਾ।
ਇਸ ਤਰੀਕੇ ਨਾਲ ਨਹੀਂ ਲੱਗ ਸਕਦਾ
ਕੁਛ ਨਹੀਂ।
ਇਹ ਸਰ ਉਹ
ਇਹਨੂੰ
ਜੀ ਪੱਥਰ।
ਤੇ ਗੇਟ ਹੈਗਾ ਇੱਕ।
ਆਪਾਂ ਨਾ ਨਾ ਇਹਨੂੰ ਆਪਾਂ ਤੋੜ ਸਕਦੇ ਹਾਂ, ਕੁਝ ਨਹੀਂ ਕਰ ਸਕਦੇ, ਸਮਝਦੇ ਕਿ ਨਹੀਂ ਗੱਲ?
ਹਾਂਜੀ।
ਹਾਂਜੀ
ਇਸ ਕਰਕੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ, ਮੈਂ ਤਾਂ ਹੀ ਇਸ ਵੇਲੇ ਆਇਆ, ਮੈਂ ਤੁਹਾਡੇ ਨਾਲ ਆ।
ਹਾਂਜੀ,
ਆਪਾਂ ਇਹਦਾ ਕਰਦੇ ਹਾਂ, ਪ੍ਰਬੰਧ ਕਰਦੇ ਹਾਂ, ਕੋਈ ਨਹੀਂ, ਕੋਸ਼ਿਸ਼ ਕਰਦੇ ਹਾਂ।
ਬਿਲਕੁਲ, Thank you.
ਬਸ ਜਿਹੜਾ ਵੀ ਕੋਈ ਬੰਦਾ ਆਪਣਾ ਅੱਗੇ ਜੇ ਕੋਈ ਗਿਆ ਗਿਆ, ਸਭ ਨੂੰ ਕਹੋ ਯਾਰ ਪਿੱਛੇ ਆ ਜਾਓ, ਪਾਣੀ ਫੇਰ
ਨਹੀਂ,
ਨਹੀਂ, ਅੱਗੇ ਕੋਈ ਨਹੀਂ ਗਿਆ।
ਹਾਂ।
ਬੀਐਸਐਫ ਵਾਲਾ ਨਹੀਂ ਕੋਈ ਜਾਣ ਦਿੰਦਾ ਬੀਐਸ ਸਵੇਰੇ।
ਆਹੋ, ਆਪਾਂ ਨੂੰ ਮਤਲਬ ਸੱਤ ਤਰੀਕ ਤੱਕ ਆਪਾਂ ਨੂੰ ਖਤਰਾ,
ਬੰਦ ਕਰਤਾ ਜੀ ਉਹਨਾਂ ਨੇ।
ਹਾਂਜੀ,
ਸੱਤ ਤਰੀਕ ਤੱਕ ਆਇਆ ਕਿ ਚਾਰ ਤੋਂ ਸੱਤ ਤੱਕ ਬਾਰਿਸ਼ ਹੋਣੀ ਆ ਬਹੁਤ ਜ਼ਿਆਦਾ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇੱਧਰ ਬੈਠੋ। ਆ ਜਾ, ਮੈਂ ਚਲਾਉਣਾ ਨਹੀਂਗਾ, ਚਲਾ ਤੂੰ ਹੀ।
ਸਾਹਮਣੇ ਇੱਕ ਇੱਕ ਕਰਨਾ ਵੀ ਇਹ ਸਾਡੀ ਸੜਕ ਦਾ ਪਹਿਲਾਂ ਜ਼ਰੂਰ ਕਰੋ ਸਾਨੂੰ। ਆਹ ਪਿੰਡ ਜਿੰਨੇ ਖਲੋਤੇ ਨੇ, ਅਸੀਂ ਤੁਹਾਡੇ ਨਾਲ ਦਸ ਹਜ਼ਾਰ ਬੰਦਾ ਲੈ ਕੇ ਤੇ ਜਿੱਥੇ ਆਖੋਗੇ ਜਾਣ ਨੂੰ ਤਿਆਰ ਆ।
ਉਹ ਨਹੀਂ ਨਹੀਂ, ਕੋਈ ਨੀ, ਆਪਣੀ ਡਿਊਟੀ ਆ,
ਆਹ ਸੜਕ ਸਾਡੀ ਪਹਿਲੇ ਨੰਬਰ ਤੇ, ਦੂ- ਇਹ ਚਲੋ ਬੰਨ ਤੇ ਤੁਹਾਂ ਤੇ ਬੰਨਣਾ, ਇਹ ਸੜਕ ਸਾਡੀ ਦਾ ਜ਼ਰੂਰ ਕਰੋ ਜੀ।
ਕੋਈ ਗੱਲ ਨਹੀਂ, ਕੋਈ ਇਹ ਵੀ ਕਰ, ਇਹ ਵੀ ਕਰ ਕਰ ਕਰ। ਤੁਹਾਡੀ ਸਮੱਸਿਆ ਆਪਣੀ ਸਮੱਸਿਆ।
ਹਾਂਜੀ, ਬਸ ਬਿਲਕੁਲ। ਇਹ ਤੁਹਾਡੀ ਸਮੱਸਿਆ ਤੇ ਸਾਡੀ ਵੀ ਸਮੱਸਿਆ ਤੁਹਾਡੇ ਨਾਲ ਹੀ ਆ, ਇਹ ਇਲਾਕਾ ਤੁਹਾਡੇ ਨਾਲ ਬਿਲਕੁਲ।
ਮੈਨੂੰ ਸਵੇਰੇ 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 ਬੀਐਸਐਫ ਵਾਲਿਆਂ ਨਾਲ ਸੰਪਰਕ ਸਾਧ ਲੈਣ ਦਿਓ।
ਹਾਂਜੀ ਹਾਂਜੀ, ਠੀਕ ਹੈ ਜੀ।